2025 ਦੀਆਂ ਬਿਹਾਰ ਦੀਆਂ ਜਿਹੜੀਆਂ ਵੋਟਾਂ ਸੀਗੀਆਂ, ਬਹੁਤ ਜ਼ਿਆਦਾ ਉਹਦੇ ਵਿੱਚ ਸਰਪ੍ਰਾਈਜ਼ਿੰਗ ਰਿਜ਼ਲਟ ਮਿਲੇ ਆ। Tejashwi Yadav ਹੋਣਾ ਦੀ RJD party ਨੇ ਇਸ ਵਾਰ ਦੀਆਂ ਵੋਟਾਂ ਦੇ ਵਿੱਚ ਵੋਟ ਸ਼ੇਅਰਿੰਗ ਦੇ ਮਾਮਲੇ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਵੋਟਾਂ ਹਾਸਲ ਕੀਤੀਆਂ, ਪਰ ਨਾਲ ਦੀ ਨਾਲ ਹੀ ਬਹੁਤ ਹੈਰਾਨੀਜਨਕ ਤਰੀਕੇ ਦੇ ਨਾਲ ਵੱਡੀਆਂ ਪਾਰਟੀਆਂ ਦੇ ਵਿੱਚੋਂ ਉਹ ਵਾਲੀ ਪਾਰਟੀ ਬਣਦੀ ਹੈ ਜਿਹਨੂੰ ਸਭ ਤੋਂ ਜ਼ਿਆਦਾ ਘੱਟ ਸੀਟਾਂ ਮਿਲਦੀਆਂ ਨੇ। ਤਾਂ ਹੁਣ ਇਹ ਸਭ ਕੁਝ ਕਿਵੇਂ ਹੋਇਆ, ਬਹੁਤ ਦਿਲਚਸਪ ਚੀਜ਼ ਆ। ਤੇ ਦੂਸਰੇ ਪਾਸੇ ਹੁੰਦੀ ਆ NDA, 243 ਸੀਟਾਂ ਦੇ ਵਿੱਚੋਂ 200 ਤੋਂ ਜ਼ਿਆਦਾ ਸੀਟਾਂ NDA ਵਾਲੇ ਲੈ ਲੈਂਦੇ ਆ, ਹਾਲਾਂਕਿ RJD ਦੇ ਨਾਲੋਂ ਵੋਟਾਂ ਉਹਨਾਂ ਨੂੰ ਟੋਟਲ ਜੇ ਗਿਣੀਏ ਤਾਂ ਘੱਟ ਮਿਲੀਆਂ ਨੇ। ਸਾਲ 2020 ਦੇ ਵਿੱਚ RJD ਵਾਲਿਆਂ ਨੂੰ ਜਿਹੜੀਆਂ ਵੋਟਾਂ ਮਿਲਦੀਆਂ ਨੇ ਉਹ ਮਿਲਦੀਆਂ 23.11%। ਇਸ ਵਾਰ ਉਹਨਾਂ ਨੂੰ ਕਿੰਨੀਆਂ ਵੋਟਾਂ ਮਿਲੀਆਂ ਨੇ? 23%। ਤਾਂ ਇੱਥੋਂ ਆਪਾਂ ਨੂੰ ਇੱਕ ਚੀਜ਼ ਪਤਾ ਲੱਗਦੀ ਆ ਕਿ RJD ਵਾਲਿਆਂ ਨੂੰ ਜਿਹੜੀਆਂ ਵੋਟਾਂ ਦੀ ਗਿਣਤੀ ਆ ਉਹ ਤਕਰੀਬਨ ਤਕਰੀਬਨ ਓਨੀ ਹੀ ਪਈ ਆ। ਤੇ ਪਿਛਲੀ ਵਾਰੀ RJD ਵਾਲਿਆਂ ਨੇ ਕਿੰਨੀਆਂ ਸੀਟਾਂ ਲੈ ਲਈਆਂ ਸੀ 23% ਵੋਟਾਂ ਦੇ ਵਿੱਚ ਹੀ? 75 ਸੀਟਾਂ। ਪਿਛਲੀ ਵਾਰੀ ਵੀ ਸਾਲ 2020 ਦੇ ਵਿੱਚ 5 ਸਾਲ ਪਹਿਲਾਂ ਵੋਟਾਂ ਪਈਆਂ ਨੇ 23%, ਸੀਟਾਂ ਮਿਲੀਆਂ 75। ਇਸ ਵਾਰ ਵੀ ਬਿਲਕੁਲ ਓਨੀਆਂ ਹੀ ਵੋਟਾਂ ਮਿਲੀਆਂ, ਸੀਟਾਂ ਮਿਲੀਆਂ ਕਿੰਨੀਆਂ? 25। ਇੱਥੋਂ ਇੱਕ ਚੀਜ਼ ਪਤਾ ਲੱਗਦੀ ਆ ਕਿ ਪਿਛਲੇ 5 ਸਾਲਾਂ ਦੇ ਵਿੱਚ RJD ਦੀ ਜੇ ਪਪੂਲੈਰਿਟੀ ਲੋਕਾਂ ਦੇ ਵਿੱਚ ਓਨੀ ਜ਼ਿਆਦਾ ਵਧੀ ਨਹੀਂ ਤਾਂ ਓਨੀ ਜ਼ਿਆਦਾ ਘਟੀ ਵੀ ਨਹੀਂ, ਸਿਰਫ 0.11% ਦਾ ਫਰਕ ਰਿਹਾ ਉਹਨਾਂ ਦੀਆਂ ਵੋਟਾਂ ਦੇ ਵਿੱਚ। ਬਹੁਤ ਸਾਰੀਆਂ ਸੀਟਾਂ ਇਸ ਤਰ੍ਹਾਂ ਦੀਆਂ ਸੀ ਜਿਨ੍ਹਾਂ ਦੇ ਵਿੱਚ RJD ਵਾਲੇ ਦੂਸਰੇ ਨੰਬਰ ਤੇ ਆਏ ਆ। ਤਾਂ ਇੱਥੋਂ ਪਤਾ ਲੱਗਦਾ ਕਿ ਵੋਟਾਂ ਤਾਂ ਉਹਨਾਂ ਨੂੰ ਮਿਲੀਆਂ ਪਰ ਉਹ ਕਨਵਰਟ ਨਹੀਂ ਹੋ ਸਕੀਆਂ, ਉਹ ਬਦਲ ਨਹੀਂ ਸਕੀਆਂ ਜਿੱਤ ਦੇ ਵਿੱਚ। ਇਸ ਵਾਰ ਦੀਆਂ ਵੋਟਾਂ ਦੇ ਵਿੱਚ ਜਿਹੜੀ ਪਾਰਟੀ ਨੇ ਸਭ ਤੋਂ ਜ਼ਿਆਦਾ ਸੀਟਾਂ ਤੋਂ ਚੋਣ ਲੜੀ ਆ ਉਹ ਸੀਗੀ RJD, 143 ਸੀਟਾਂ ਤੋਂ ਉਹਨਾਂ ਨੇ ਚੋਣ ਲੜੀ, ਜਦੋਂ ਕਿ BJP ਵਾਲਿਆਂ ਨੇ ਤੇ JDU ਵਾਲਿਆਂ ਨੇ 101 ਸੀਟਾਂ ਤੋਂ ਆਪਣੀ ਚੋਣ ਲੜੀ ਆ। ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਇਹੀ ਆ ਕਿ ਕਿੱਥੇ 101 ਤੇ ਕਿੱਥੇ 143, ਤਕਰੀਬਨ ਡੇਢੇ ਦਾ ਫਰਕ ਆ। ਤਾਂ ਜੇ ਤੁਸੀਂ 42 ਹੋਰ ਸੀਟਾਂ ਤੋਂ ਵੋਟਾਂ ਦੇ ਵਿੱਚ ਖੜੇ ਹੁੰਨੇ ਹੋ, ਚੋਣਾਂ ਲੜਦੇ ਹੋ, ਤਾਂ ਉਹ ਵਾਲੀਆਂ ਵੋਟਾਂ ਵੀ ਨਾਲ ਦੀ ਨਾਲ ਤੁਹਾਡੀਆਂ ਕਾਊਂਟ ਹੋ ਜਾਣੀਆਂ ਨੇ। ਸਾਲ 2020 ਦੇ ਵਿੱਚ RJD ਵਾਲੇ ਖੜੇ ਸੀਗੇ 144 ਸੀਟਾਂ ਤੇ, ਇਸ ਵਾਰ ਸਿਰਫ ਇੱਕ ਘਟ ਰਹੀ ਆ। BJP ਵਾਲਿਆਂ ਨੇ ਆਪਣੇ ਕੈਂਡੀਡੇਟ ਖੜੇ ਕੀਤੇ 101 ਸੀਟਾਂ ਤੇ, JDU ਵਾਲਿਆਂ ਨੇ ਵੀ 101 ਸੀਟਾਂ ਤੇ ਆਪਣੇ ਕੈਂਡੀਡੇਟ ਖੜੇ ਕੀਤੇ, ਪਰ ਜਿਹੜਾ ਉਹਨਾਂ ਦਾ ਵਿਨ ਪਰਸੈਂਟੇਜ ਸੀ, ਮਤਲਬ ਕਿ ਜਿੱਤਣ ਦਾ ਪ੍ਰਤੀਸ਼ਤ ਸੀਗਾ, ਉਹ RJD ਵਾਲਿਆਂ ਤੋਂ ਕਿਤੇ ਹੀ ਜ਼ਿਆਦਾ ਸੀ। ਮਤਲਬ ਕਿ ਇੱਕ ਬਹੁਤ ਹੀ ਜ਼ਿਆਦਾ ਸੋਚੀ ਸਮਝੀ ਹੋਈ ਸਟ੍ਰੈਟਜੀ ਦੇ ਤੌਰ ਦੇ ਉੱਪਰ ਉਹਨਾਂ ਨੇ ਆਪਣੀ ਸੀਟ ਸ਼ੇਅਰ ਕੀਤੀ, ਆਪਣੇ ਆਪਣੇ ਇਲਾਕਿਆਂ ਨੂੰ ਚੁਣਿਆ, ਉੱਥੋਂ ਉੱਥੋਂ ਹੀ ਆਪਣੇ ਬੰਦੇ ਖੜੇ ਕੀਤੇ ਆ ਜਿੱਥੋਂ ਜਿੱਥੋਂ ਉਹਨਾਂ ਨੂੰ ਜਿੱਤਣ ਦੀ ਬਹੁਤ ਹੀ ਜ਼ਿਆਦਾ ਉਮੀਦ ਸੀ। ਪਰ ਫਿਰ ਵੀ ਬਹੁਤ ਹੈਰਾਨੀ ਵਾਲੀ ਗੱਲ ਆ ਕਿ 23% ਵੋਟਾਂ ਲੈ ਕੇ ਤਕਰੀਬਨ 1/4 ਵੋਟਾਂ ਬਿਹਾਰ ਦੀਆਂ, ਹਰ 4 ਬੰਦਿਆਂ ਦੇ ਵਿੱਚੋਂ ਇੱਕ ਨੇ RJD ਵਾਲਿਆਂ ਨੂੰ ਵੋਟ ਪਾਈ ਆ, ਪਰ ਫਿਰ ਵੀ ਸੀਟਾਂ ਮਿਲਦੀਆਂ ਕੁੱਲ 25। ਹੁਣ ਇਹਦੇ ਅੱਗੇ ਹੋਰ ਬਹੁਤ ਸਾਰੇ ਕਾਰਨ ਆ, ਉਹਨਾਂ ਦੇ ਵਿੱਚੋਂ ਇੱਕ ਵੱਡਾ ਕਾਰਨ ਹੈਗਾ ਬਿਹਾਰ ਦੇ ਬਹੁਤ ਵੱਡੇ ਲੀਡਰ ਰਹੇ ਆ, ਰੇਲਵੇ ਮਿਨਿਸਟਰ ਵੀ ਰਹੇ ਆ ਰਾਮ ਵਿਲਾਸ ਪਾਸਵਾਨ। ਅੱਜ ਕੱਲ੍ਹ ਉਹਨਾਂ ਦੀ ਪਾਰਟੀ ਨੂੰ ਚਲਾ ਰਿਹਾ ਉਹਨਾਂ ਦਾ ਬੇਟਾ ਚਿਰਾਗ ਪਾਸਵਾਨ। ਹੁਣ ਪਾਸਵਾਨ ਪਰਿਵਾਰ ਦਾ ਬਿਹਾਰ ਦੇ ਵਿੱਚ ਕਾਫੀ ਚੰਗਾ ਹੋਲਡ ਆ, ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਜੁੜੇ ਹੋਏ ਆ। ਸਾਲ 2020 ਦੀਆਂ ਵੋਟਾਂ ਦੇ ਵਿੱਚ ਪਾਸਵਾਨ ਫੈਮਿਲੀ ਨੇ BJP ਵਾਲਿਆਂ ਤੋਂ, JDU ਵਾਲਿਆਂ ਤੋਂ ਕਿਨਾਰਾ ਕੀਤਾ ਤੇ ਕਾਫੀ ਤਕੜੀ ਗਿਣਤੀ ਦੇ ਵਿੱਚ ਵੋਟਾਂ ਨੂੰ ਕੱਟਤਾ। ਇਸ ਵਾਰ ਕੀ ਹੋਇਆ? ਪਾਸਵਾਨ ਪਰਿਵਾਰ ਕਿਹਦੇ ਨਾਲ ਜਾ ਕੇ ਰਲ ਗਿਆ? BJP ਤੇ JDU ਵਾਲਿਆਂ ਨਾਲ, ਤੇ ਇਹਨਾਂ ਦਾ ਬਹੁਤ ਹੀ ਜ਼ਿਆਦਾ ਵੱਡਾ ਫਾਇਦਾ ਮਿਲਿਆ। ਸਾਲ 2020 ਦੇ ਵਿੱਚ ਪਾਸਵਾਨ ਪਰਿਵਾਰ ਨੂੰ, ਸਪੈਸ਼ਲੀ ਕਹਿ ਲਓ ਚਿਰਾਗ ਪਾਸਵਾਨ ਨੂੰ, ਜਿਹੜਾ ਸੀਟ ਸ਼ੇਅਰਿੰਗ ਦੀ ਸਕੀਮ ਸੀ ਉਹ ਕੋਈ ਜ਼ਿਆਦਾ ਪਸੰਦ ਨਹੀਂ ਆਈ। ਇਸੇ ਕਰਕੇ ਚਿਰਾਗ ਪਾਸਵਾਨ ਨੇ ਆਪਣੀ ਪਾਰਟੀ ਨੂੰ ਖੜਾਇਆ ਬਿਹਾਰ ਦੇ 134 ਅਲੱਗ-ਅਲੱਗ ਸੀਟਾਂ ਤੋਂ। ਇਹਨਾਂ ਸਾਰੀਆਂ ਸੀਟਾਂ ਦੇ ਉੱਤੇ ਪੈਣ ਵਾਲੀਆਂ ਜਿਹੜੀਆਂ ਵੋਟਾਂ ਸੀ, ਜਿਹੜੀਆਂ ਕਿ JDU ਵਾਲਿਆਂ ਨੂੰ ਤੇ ਨਾਲ ਦੀ ਨਾਲ ਹੀ BJP ਵਾਲਿਆਂ ਨੂੰ ਪੈ ਸਕਦੀਆਂ ਸੀ, ਇਹਨਾਂ ਦੇ ਗਠਬੰਧਨ ਨੂੰ ਪੈ ਸਕਦੀਆਂ ਸੀ, ਉਹ ਬਹੁਤ ਹੱਦ ਤੱਕ ਕੱਟੀਆਂ ਗਈਆਂ। ਇਸ ਤੋਂ ਇਲਾਵਾ ਬਿਹਾਰ ਦੇ ਵਿੱਚ ਇੱਕ ਹੋਰ ਵੱਡੇ ਲੀਡਰ ਨੇ, ਉਹਨਾਂ ਦਾ ਨਾਮ ਆ ਉਪੇਂਦਰ ਕੁਸ਼ਵਾਹਾ। ਪਿਛਲੀ ਵਾਰੀ 104 ਸੀਟਾਂ ਤੋਂ ਉਹਨਾਂ ਦੀ ਪਾਰਟੀ ਲੜੀ ਤੇ ਉਹਨਾਂ ਨੇ ਵੀ JDU ਵਾਲਿਆਂ ਦਾ, BJP ਵਾਲਿਆਂ ਦੀਆਂ ਵੋਟਾਂ ਨੂੰ ਕੱਟਣ ਦੇ ਵਿੱਚ ਬਹੁਤ ਵੱਡਾ ਰੋਲ ਨਿਭਾਇਆ। ਇਸ ਵਾਰ ਉਪੇਂਦਰ ਕੁਸ਼ਵਾਹਾ ਹੋਣੀ ਵੀ JDU ਵਾਲਿਆਂ ਦੇ ਤੇ BJP ਵਾਲਿਆਂ ਦੇ ਨਾਲ ਰਲ ਕੇ ਇਹਨਾਂ ਵੋਟਾਂ ਦੇ ਵਿੱਚ ਲੜਦੇ ਆ ਤੇ ਆਪਣੇ ਕੈਂਡੀਡੇਟ ਉਹਨਾਂ ਉਹਨਾਂ ਸੀਟਾਂ ਦੇ ਉੱਪਰ ਹੀ ਖੜਾਉਂਦੇ ਆ ਜਿੱਥੇ ਉਹਨਾਂ ਨੂੰ ਜਿੱਤਣ ਦੀ ਉਮੀਦ ਹੁੰਦੀ ਆ, ਤੇ ਉਹਨਾਂ ਸਾਰੀਆਂ ਸੀਟਾਂ ਦੇ ਉੱਤੇ ਨਾ ਤਾਂ JDU ਦਾ ਕੋਈ ਬੰਦਾ ਖੜਦਾ ਤੇ ਨਾ ਹੀ ਕੋਈ ਖੜਦਾ ਵਾ BJP ਵਾਲਿਆਂ ਦਾ। ਤੇ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਵਾਲਾ ਗਠਬੰਧਨ ਹੁੰਦਾ ਵਾ, ਇਹਨਾਂ ਦੇ ਵਿੱਚ ਇੱਕ ਚੀਜ਼ ਇਹਨਾਂ ਨੂੰ ਬੈਨੀਫਿਟ ਮਿਲਿਆ, ਵੋਟਾਂ ਚਾਹੇ ਘੱਟ ਮਿਲੀਆਂ, ਆਪਸ ਦੇ ਵਿੱਚ ਜਿਹੜੇ ਵੀ ਇਹਨਾਂ ਦੇ ਗਰੁੱਪ ਦੇ ਅਲੱਗ-ਅਲੱਗ ਪਾਰਟੀਆਂ ਸੀਗੀਆਂ, ਉਹਨਾਂ ਦੇ ਵਿੱਚ ਜਿਹੜੀਆਂ ਵੋਟਾਂ ਸੀ ਉਹ ਕੱਟੀਆਂ ਨਹੀਂ ਗਈਆਂ। ਤੇ ਇਸ ਵਾਰ ਦੀਆਂ ਵੋਟਾਂ ਦੇ ਵਿੱਚ ਇੱਕ ਹੋਰ ਗੱਲ ਪਹਿਲੇ ਦੌਰ ਦੀਆਂ ਵੋਟਾਂ ਦੇ ਵਿੱਚ ਹੀ ਸਾਹਮਣੇ ਆ ਗਈ ਸੀ ਕਿ ਇਸ ਵਾਰ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਉਹ ਬਹੁਤ ਹੀ ਜ਼ਿਆਦਾ ਪੈ ਰਹੀਆਂ ਪਿਛਲੀ ਵਾਰੀ ਦੇ ਨਾਲੋਂ। ਤੇ ਸਭ ਤੋਂ ਜ਼ਿਆਦਾ ਵੋਟਾਂ ਕਿੱਥੇ ਪਈਆਂ, ਕਿਹੜੀਆਂ ਸੀਟਾਂ ਦੇ ਉੱਤੇ ਪਈਆਂ? ਜਿੱਥੇ ਇੱਕ ਪਾਸੇ ਤੇਜਸਵੀ ਯਾਦਵ ਤੇ ਦੂਸਰੇ ਪਾਸੇ ਨਿਤਿਸ਼ ਕੁਮਾਰ ਹੋਣਾ ਦੀ ਆਪਣੀਆਂ ਆਪਣੀਆਂ ਪਾਰਟੀਆਂ ਦੇ ਕੈਂਡੀਡੇਟਸ ਦਾ ਸਿੱਧਾ ਸਿੱਧਾ ਮੁਕਾਬਲਾ ਸੀ। 5 ਸਾਲ ਪਹਿਲਾਂ 2020 ਵਾਲੀਆਂ ਵੋਟਾਂ ਦੇ ਵਿੱਚ RJD ਵਾਲਿਆਂ ਨੇ JDU ਵਾਲਿਆਂ ਨੂੰ ਡੋਮੀਨੇਟ ਕੀਤਾ, ਮਤਲਬ ਕਿ ਜ਼ਿਆਦਾਤਰ ਜਿੱਥੇ-ਜਿੱਥੇ ਵੀ ਸਿੱਧੋ ਸਿੱਧੀ ਦਾ ਮੁਕਾਬਲਾ ਸੀਗਾ ਉੱਥੇ RJD ਵਾਲਿਆਂ ਦੇ ਜਿਹੜੇ ਕੈਂਡੀਡੇਟ ਨੇ ਉਹ ਜ਼ਿਆਦਾ ਜਿੱਤੇ ਸੀ। ਪਰ ਇਸ ਵਾਰ ਮਾਮਲਾ ਜਿਹੜਾ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਪਲਟ ਗਿਆ। ਸਾਲ 2020 ਦੇ ਵਿੱਚ JDU ਵਾਲਿਆਂ ਨੂੰ ਮਿਲਦੀਆਂ ਨੇ 15.39% ਵੋਟਾਂ। ਇਸ ਵਾਰ ਉਹਨਾਂ ਦੀ ਜਿਹੜੀ ਪਰਸੈਂਟੇਜ ਆ ਵੋਟਾਂ ਦੀ ਉਹ ਵੱਧ ਗਈ, ਉਹ ਵੱਧ ਕੇ ਹੋ ਗਈ 19.25। ਤੇ ਇਸ ਤਕਰੀਬਨ 3.9% ਦੇ ਫਰਕ ਨੇ ਜਿਹੜਾ ਵੋਟਾਂ ਦੀ ਗਿਣਤੀ ਦਾ ਵਧਿਆ ਵਾ, ਉਹਨੇ JDU ਨੂੰ ਕਿੰਨੀਆਂ ਸੀਟ ਵੱਧ ਜਿਤਾਈਆਂ ਇਸ ਵਾਰ? 42 ਵੱਧ ਸੀਟਾਂ, ਸਿੱਧਾ ਸਿੱਧਾ ਕਹਿ ਲਓ ਕਿ ਦੁੱਗਣੀਆਂ। ਪਿਛਲੀ ਵਾਰੀ JDU ਵਾਲਿਆਂ ਨੂੰ ਮਿਲੀਆਂ ਸੀ 43 ਸੀਟਾਂ, ਇਸ ਵਾਰ ਉਹਨਾਂ ਨੂੰ ਮਿਲੀਆਂ 85।
ਅਗਲਾ ਵੱਡਾ ਫੈਕਟਰ ਰਿਹਾ ਵਾ ਖੁਦ ਬੀਜੇਪੀ। ਬੀਜੇਪੀ ਵਾਲਿਆਂ ਨੇ 101 ਸੀਟਾਂ ਤੇ ਆਪਦੇ ਬੰਦੇ ਖੜੇ ਕੀਤੇ। ਸਿਰਫ ਉਹ ਵਾਲੇ ਇਲਾਕੇ ਬਹੁਤ ਧਿਆਨ ਦੇ ਨਾਲ ਚੁਣੇ ਜਿੱਥੇ ਉਹਨਾਂ ਨੂੰ ਆਪਦੀ ਪੱਕੀ ਜਿੱਤ ਲੱਗਦੀ ਸੀ, ਤੇ ਰਿਕਾਰਡ ਬਣਾਇਆ ਆਪਣਾ ਬਿਹਾਰ ਦੇ ਵਿੱਚ ਅੱਜ ਤੱਕ ਦੀਆਂ ਸਭ ਤੋਂ ਜ਼ਿਆਦਾ ਸੀਟਾਂ ਜਿੱਤਣ ਦਾ। ਬੀਜੇਪੀ ਦਾ ਬਿਹਾਰ ਦੇ ਵਿੱਚ ਜੇ ਆਪਾਂ itihas ਦੇ ਵਿੱਚ ਦੇਖੀਏ, ਕੋਈ ਬਹੁਤ ਜ਼ਿਆਦਾ ਵੱਡਾ ਬੇਸ ਨਹੀਂ ਹੈਗਾ। ਬਿਹਾਰ ਦੀ ਰਾਜਨੀਤੀ ਨੂੰ ਦੋ ਪਾਰਟੀਆਂ ਹੀ ਡੋਮੀਨੇਟ ਕਰ ਰਹੀਆਂ ਪਿਛਲੇ ਬਹੁਤ ਸਾਰੇ ਦਹਾਕਿਆਂ ਤੋਂ। ਇੱਕ ਪਾਸੇ ਹੈਗੇ ਲਾਲੂ ਪ੍ਰਸਾਦ ਯਾਦਵ ਹੋਣੀ, ਉਹਨਾਂ ਦੀ ਪਾਰਟੀ RJD, ਦੂਸਰੇ ਪਾਸੇ ਹੈਗੇ ਨਿਤਿਸ਼ ਕੁਮਾਰ, ਉਹਨਾਂ ਦੀ ਪਾਰਟੀ JDU। ਤੇ ਇਹਨਾਂ ਤੋਂ ਇਲਾਵਾ ਜਿਵੇਂ ਪਾਸਵਾਨ ਪਰਿਵਾਰ ਹੋ ਗਿਆ ਜਾਂ ਕੁਝ ਹੋਰ ਇਸ ਤਰ੍ਹਾਂ ਦੀਆਂ ਛੋਟੀਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ। ਪਰ ਇਸ ਵਾਰ ਬੀਜੇਪੀ ਵਾਲਿਆਂ ਨੇ 99 ਸੀਟਾਂ ਜਿੱਤੀਆਂ ਨੇ ਤੇ ਪੂਰੀ ਤਰ੍ਹਾਂ ਦੇ ਨਾਲ ਆਪਣੀ ਜਿਹੜੀ ਇੰਟਰੋਡਕਸ਼ਨ ਆ ਉਹ ਕਲੀਅਰਲੀ ਜ਼ਾਹਰ ਕੀਤੀ ਆ ਬਿਹਾਰ ਦੇ ਵਿੱਚ, ਤੇ ਇਹ ਚੀਜ਼ ਸਾਬਤ ਕੀਤੀ ਆ ਕਿ ਕਿੰਨੀ ਕੁ ਵੱਡੀ ਪਾਰਟੀ ਬਣ ਚੁੱਕੀ ਆ ਬੀਜੇਪੀ, ਕਿੰਨਾ ਕੁ ਵੱਡਾ ਉਹਨਾਂ ਦਾ ਹੋਲਡ ਹੋ ਚੁੱਕਿਆ ਵਾ ਇਸ ਸਟੇਟ ਦੇ ਉੱਪਰ। ਪਿਛਲੀਆਂ ਜਿੰਨੀਆਂ ਵੀ ਹੁਣ ਤੱਕ ਦੀਆਂ ਵੋਟਾਂ ਪਈਆਂ ਨੇ, ਜਿਹੜਾ ਵੀ ਇਹਨਾਂ ਦਾ ਆਪਸ ਦੇ ਵਿੱਚ ਅਲਾਈਅੰਸ ਆ ਬੀਜੇਪੀ ਵਾਲਿਆਂ ਦਾ ਤੇ ਨਿਤਿਸ਼ ਕੁਮਾਰ ਦਾ, ਉਹਦੇ ਵਿੱਚ ਹੁਣ ਤੱਕ ਨਿਤਿਸ਼ ਕੁਮਾਰ ਹੋਣੀ ਵੱਡੇ ਭਾਈ ਦੀ ਭੂਮਿਕਾ ਨਿਭਾਉਂਦੇ ਨਜ਼ਰ ਆਏ ਆ। ਪਰ ਪਿਛਲੀ ਵਾਰ ਦੀਆਂ ਵੋਟਾਂ ਤੇ ਇਸ ਵਾਰ ਦੀਆਂ ਵੋਟਾਂ ਦੋਨਾਂ ਦੇ ਵਿੱਚ ਹੀ ਬੀਜੇਪੀ ਵਾਲਿਆਂ ਨੇ ਨਿਤਿਸ਼ ਕੁਮਾਰ ਹੋਣਾ ਦੀ ਆਪਣੀ ਪਾਰਟੀ ਦੇ ਨਾਲੋਂ ਵੀ ਜ਼ਿਆਦਾ ਵੋਟਾਂ ਜਿੱਤੀਆਂ। ਤਾਂ ਹੁਣ ਜਿਹੜਾ ਆਪਸ ਦੇ ਵਿੱਚ ਰਿਲੇਸ਼ਨ ਹੈਗਾ JDU ਦਾ ਤੇ BJP ਦਾ, ਇਹਦੇ ਵਿੱਚ ਵੀ ਹੁਣ ਰਿਸ਼ਤਿਆਂ ਦੇ ਵਿੱਚ ਫਰਕ ਆਉਣੇ ਕਲੀਅਰਲੀ ਦਿਖਣਗੇ। ਜਿਹੜਾ ਹੁਣ ਤੱਕ ਛੋਟਾ ਭਾਈ ਰਿਹਾ ਉਹ ਹੁਣ ਵੱਡੇ ਭਾਈ ਦਾ ਰੋਲ ਨਿਭਾਊਗਾ, ਉਹ ਇਸ ਗਰੁੱਪ ਨੂੰ ਜ਼ਿਆਦਾ ਡੋਮੀਨੇਟ ਕਰਦਾ ਹੋਇਆ ਦਿਖਾਈ ਦਊਗਾ। ਹੁਣ ਆਪਾਂ ਗੱਲ ਕਰਦੇ ਹਾਂ Mahagathbandhan ਦੀ। ਪਿਛਲੀ ਵਾਰੀ ਕਾਂਗਰਸ ਪਾਰਟੀ ਨੇ ਚੋਣ ਲੜੀ ਆ 70 ਸੀਟਾਂ ਤੋਂ, ਇਸ ਵਾਰ ਉਹਨਾਂ ਨੇ ਚੋਣ ਲੜੀ ਆ 61 ਸੀਟਾਂ ਤੋਂ, ਪਰ ਜਿੱਤੀਆਂ ਕਿੰਨੀਆਂ ਨੇ? ਕੁੱਲ 6। ਸਾਲ 2020 ਦੀਆਂ ਵੋਟਾਂ ਦੇ ਵਿੱਚ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਸੀ ਉਹਨਾਂ ਦੀ ਪਰਫਾਰਮੈਂਸ ਕਾਫੀ ਜ਼ਿਆਦਾ ਚੰਗੀ ਰਹੀ, ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਇਸ ਵਾਰ ਬਿਹਾਰ ਦੇ ਵਿੱਚ ਜਿਹੜੀਆਂ ਖੱਬੇ ਪੱਖੀ ਪਾਰਟੀਆਂ ਸੀ ਉਹ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੋ ਗਈਆਂ। ਇਸ ਤੋਂ ਇਲਾਵਾ ਜਿੱਥੇ ਇੱਕ ਪਾਸੇ ਸੀਗੀ RJD, BJP ਵਾਲੇ, ਪਾਸਵਾਨ ਹੋਣੀ ਤੇ ਹੋਰ ਬਹੁਤ ਸਾਰੀਆਂ ਪਾਰਟੀਆਂ, ਉਹਨਾਂ ਨੇ ਆਪਣੀਆਂ ਜਿਹੜੀਆਂ ਸੀਟਾਂ ਸੀ, ਸੀਟਾਂ ਦੀ ਜਿਹੜੀ ਵੰਡ ਸੀਗੀ ਅਲੱਗ-ਅਲੱਗ ਪਾਰਟੀਆਂ ਦੇ ਕੈਂਡੀਡੇਟਸ ਨੂੰ ਦੇਣੀ, ਉਹਨੂੰ ਬਹੁਤ ਹੀ ਜ਼ਿਆਦਾ ਧਿਆਨ ਦੇ ਨਾਲ ਦੇਖਿਆ। ਆਪਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਲੜੋ ਲੜਾਈ ਨਹੀਂ ਹੋਈ, ਕਾਟੋ ਕਲੇਸ਼ ਨਹੀਂ ਹੋਇਆ। ਜਿਹੜੀ ਵੀ ਪਾਰਟੀ ਦਾ ਕੋਈ ਉਮੀਦਵਾਰ ਕਿਸੇ ਇਲਾਕੇ ਦੇ ਵਿੱਚ ਸਭ ਤੋਂ ਸਟਰੋਂਗ ਲੱਗਿਆ, ਉੱਥੇ ਉਹਨੂੰ ਖੜਾਇਆ ਗਿਆ ਤੇ ਬਾਕੀ ਦੇ ਸਾਰਿਆਂ ਨੇ ਉੱਥੋਂ ਆਪਣੇ ਆਪਣੇ ਬੰਦਿਆਂ ਨੂੰ ਖੜਾਉਣ ਤੋਂ ਹੱਥ ਪਿੱਛੇ ਖਿੱਚੇ। ਪਰ ਦੂਸਰੇ ਪਾਸੇ Mahagathbandhan ਵਾਲਿਆਂ ਨੇ ਬਹੁਤ ਸਾਰੀਆਂ ਸੀਟਾਂ ਦੇ ਉੱਪਰ ਆਪਣੇ ਹੀ ਅਲੱਗ-ਅਲੱਗ ਕੈਂਡੀਡੇਟ ਖੜੇ ਕੀਤੇ, ਜਿਹਦੇ ਨਾਲ ਕਿ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਵੋਟਾਂ ਸੀਗੀਆਂ ਉਹ ਪੂਰੀ ਤਰ੍ਹਾਂ ਦੇ ਨਾਲ ਵੰਡੀਆਂ ਗਈਆਂ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰਸ਼ਾਂਤ ਕਿਸ਼ੋਰ ਹੋਣਾ ਦੀ। ਪ੍ਰਸ਼ਾਂਤ ਕਿਸ਼ੋਰ ਹੋਣੀ, ਉਹਨਾਂ ਦੇ ਉੱਪਰ ਮੈਂ ਇੱਕ ਅਲੱਗ ਵੀਡੀਓ ਬਣਾ ਚੁੱਕਿਆ, ਤੁਸੀਂ ਜਾ ਕੇ ਉਹ ਵਾਲਾ ਵੀਡੀਓ ਇਸੇ ਚੈਨਲ ਦੇ ਉੱਪਰ ਦੇਖ ਸਕਦੇ ਹੋ। ਸੀਟ ਉਹਨਾਂ ਨੇ ਭਾਵੇਂ ਕੋਈ ਨਹੀਂ ਜਿੱਤੀ, ਪਰ ਬਹੁਤ ਸਾਰੀਆਂ ਸੀਟਾਂ ਦੇ ਉੱਪਰ ਜੇ ਆਪਾਂ ਇੱਕ ਚੀਜ਼ ਨੂੰ ਦੇਖੀਏ ਤਾਂ ਬੜਾ ਦਿਲਚਸਪ ਇੱਕ ਅੰਕੜਾ ਨਿਕਲ ਕੇ ਸਾਹਮਣੇ ਆਉਂਦਾ। ਬਹੁਤ ਵਾਰ ਜੇਤੂ ਉਮੀਦਵਾਰ ਤੇ ਨੰਬਰ 2 ਵਾਲੇ ਉਮੀਦਵਾਰ ਦਾ ਜਿਹੜਾ ਆਪਸ ਦੇ ਵਿੱਚ ਫਰਕ ਸੀਗਾ ਵੋਟਾਂ ਦਾ, ਪ੍ਰਸ਼ਾਂਤ ਕਿਸ਼ੋਰ ਹੋਣਾ ਦੀ ਪਾਰਟੀ ਦਾ ਜਿੰਨੀਆਂ ਵੋਟਾਂ ਉਸ ਸੀਟ ਤੋਂ ਪਈਆਂ ਉਹ ਜ਼ਿਆਦਾ ਸੀ। ਇਹਦਾ ਮਤਲਬ ਕਲੀਅਰ ਆ ਕਿ ਭਾਵੇਂ ਪ੍ਰਸ਼ਾਂਤ ਕਿਸ਼ੋਰ ਹੋਣਾ ਦੀ ਪਾਰਟੀ ਨੇ ਇੱਕ ਵੀ ਸੀਟ ਨਹੀਂ ਜਿੱਤੀ, ਪਰ ਉਹ ਇੱਕ ਵੱਡਾ ਫਰਕ ਸਾਬਤ ਹੋਇਆ ਕੁਝ ਬਹੁਤ ਸਾਰੀਆਂ ਬਿਹਾਰ ਦੀਆਂ ਸੀਟਾਂ ਦੇ ਉੱਤੇ ਨਤੀਜਿਆਂ ਦੇ ਉਲਟ ਫੇਰ ਦੇ ਵਿੱਚ। ਜੇ ਪ੍ਰਸ਼ਾਂਤ ਕਿਸ਼ੋਰ ਹੋਣੀ ਇਹਨਾਂ ਦੋਨੇ ਹੀ ਵੱਡੇ ਗਠਬੰਧਨਾਂ ਦੇ ਵਿੱਚੋਂ ਕਿਸੇ ਵੀ ਇੱਕ ਦੇ ਨਾਲ ਚਲੇ ਜਾਂਦੇ ਤਾਂ ਉਸ ਪਾਰਟੀ ਨੂੰ ਕਲੀਅਰਲੀ ਇਹਦਾ ਫਾਇਦਾ ਹੋਣਾ ਸੀ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਫੈਕਟਰ ਦਾ, ਇੱਕ ਹੋਰ ਫਿਰਕੇ ਦਾ, ਇੱਕ ਹੋਰ ਧਰਮ ਦਾ ਤੇ ਨਾਲ ਦੀ ਨਾਲ ਉਹਨਾਂ ਦੀਆਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਵੋਟਾਂ ਦਾ, ਉਹ ਹੈਗਾ ਮੁਸਲਿਮ ਭਾਈਚਾਰਾ। ਨਾਰਮਲੀ ਬਿਹਾਰ ਦੇ ਵਿੱਚ ਜਿਹੜਾ ਮੁਸਲਿਮ ਭਾਈਚਾਰੇ ਦੇ ਲੋਕ ਨੇ ਉਹ ਜ਼ਿਆਦਾਤਰ ਚਲੇ ਜਾਂਦੇ ਆ ਹਮੇਸ਼ਾ ਲਾਲੂ ਪ੍ਰਸਾਦ ਯਾਦਵ ਹੋਣਾ ਦੇ ਨਾਲ, ਪਰ ਇਸ ਵਾਰ ਇਹ ਵਾਲੀਆਂ ਵੋਟਾਂ ਵੀ ਜਿਹੜੀਆਂ ਲਾਲੂ ਪ੍ਰਸਾਦ ਯਾਦਵ ਹੋਣੀ ਆਪਣੀਆਂ ਪੱਕੀਆਂ ਮੰਨਦੇ ਆ, ਉਹ ਕੱਟੀਆਂ ਗਈਆਂ। AIMIM ਵਾਲਿਆਂ ਨੂੰ ਕਾਫੀ ਜ਼ਿਆਦਾ ਪਰਸੈਂਟੇਜ ਦੇ ਵਿੱਚ ਇਹ ਵਾਲੀਆਂ ਵੋਟਾਂ ਮਿਲ ਜਾਂਦੀਆਂ ਨੇ ਤੇ ਇੱਕ ਹੋਰ ਕੱਟ ਲੱਗਦਾ ਵਾ RJD ਵਾਲਿਆਂ ਦੇ ਵੋਟ ਬੈਂਕ ਨੂੰ। ਤੇ ਇਸ ਤੋਂ ਇਲਾਵਾ ਮਾਇਆਵਤੀ ਹੋਣਾ ਦੀ BSP party ਵਾਲੇ ਵੀ ਕਾਫੀ ਸੀਟਾਂ ਦੇ ਉੱਪਰ ਖੜੇ ਆ ਤੇ ਉਹਨਾਂ ਨੂੰ ਵੋਟ ਪਰਸੈਂਟੇਜ ਮਿਲਦਾ ਵਾ 1.62 ਦਾ। ਇਹ ਛੋਟੇ-ਛੋਟੇ ਫੈਕਟਰ ਸੀਗੇ, ਇਹ ਛੋਟੀਆਂ-ਛੋਟੀਆਂ ਪਾਰਟੀਆਂ ਸੀ ਜਿਹੜੀਆਂ ਜੇ ਦੂਸਰੇ ਪਾਸੇ Mahagathbandhan ਦੇ ਨਾਲ ਰਲਦੀਆਂ ਤੇ BJP ਤੇ JDU ਦੀ ਤਰ੍ਹਾਂ ਹੀ ਜਿੱਥੇ-ਜਿੱਥੇ ਵੀ ਆਪਣੇ ਬੰਦੇ ਖੜਾਉਣੇ ਸੀ, ਜੇ ਉਹਨਾਂ ਦੀ ਚੋਣ ਨੂੰ ਸਹੀ ਤਰੀਕੇ ਦੇ ਨਾਲ ਕੀਤਾ ਜਾਂਦਾ ਤਾਂ ਰਿਜ਼ਲਟ ਇਸ ਤੋਂ ਜ਼ਿਆਦਾ ਬਿਹਤਰ ਇਹਨਾਂ ਦੇ ਦਿਖਾਈ ਦੇ ਸਕਦੇ ਸੀ। ਪਰ ਇੱਥੇ ਮੈਂ ਇੱਕ ਚੀਜ਼ ਹੋਰ ਕਲੀਅਰ ਕਰਦਾ ਕਿ ਇਸ ਤੋਂ ਪਹਿਲਾਂ ਕਿ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਦੋਸਤ ਮੈਨੂੰ ਕਿਸੇ ਇੱਕ ਪਾਰਟੀ ਦੇ ਨਾਲ ਜੋੜ ਦੇਣ, ਮੇਰਾ ਇਹਨਾਂ ਚੋਂ ਕਿਸੇ ਵੀ ਪਾਰਟੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਮੈਂ ਤਾਂ ਇੱਕ ਬਹੁਤ ਹੀ ਸਧਾਰਨ ਇਨਸਾਨ ਹਾਂ। ਲਾਲੂ ਪ੍ਰਸਾਦ ਯਾਦਵ ਹੋਣਾ ਦੇ ਤੇ ਉਹਨਾਂ ਦਾ ਜਿਹੜਾ ਸਾਲਾ ਸੀ ਸਪੈਸ਼ਲੀ ਸਾਧੂ ਯਾਦਵ, ਉਹਦੇ ਵੱਡੇ ਵੱਡੇ ਕਾਂਡ ਜਿਹੜੇ ਉਹਨੇ ਕੀਤੇ ਆ ਬਿਹਾਰ ਦੇ ਵਿੱਚ, ਜਿਹੜੇ ਲੋਕਾਂ ਨੂੰ ਅੱਜ ਵੀ ਨਹੀਂ ਭੁੱਲੇ, ਉਹਨਾਂ ਦੇ ਉੱਤੇ ਵੀ ਮੈਂ ਵੀਡੀਓ ਬਣਾ ਚੁੱਕਿਆ। ਕਾਂਗਰਸ ਵਾਲਿਆਂ ਨੇ 84 ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਕੀਤਾ ਉਹਦੇ ਉੱਪਰ ਵੀ ਵੀਡੀਓ ਬਣਾ ਚੁੱਕਿਆ। BJP ਵਾਲਿਆਂ ਨੇ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲ ਕੀਤਾ, ਉਹਦੇ ਤੇ ਵੀ ਵੀਡੀਓ ਬਣਾ ਚੁੱਕਿਆ। ਹਰੇਕ ਪਾਰਟੀ ਦੇ ਕਾਲੇ ਕਾਰਨਾਮਿਆਂ ਦੇ ਉੱਪਰ ਮੈਂ ਵੀਡੀਓ ਬਣਾ ਚੁੱਕਿਆ, ਪਰ ਇੱਥੇ ਕਿਸੇ ਵੀ ਪਾਰਟੀ ਦੀ ਫੇਵਰ ਦਾ ਨਹੀਂ, ਪਰ ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਸੀਗਾ ਕਿ ਇੱਕ ਬਹੁਤ ਹੀ ਜ਼ਿਆਦਾ ਦਿਲਚਸਪ ਅੰਕੜਾ ਕਿ ਇੰਨੀਆਂ ਜ਼ਿਆਦਾ ਵੋਟਾਂ ਲੈਣ ਦੇ ਬਾਵਜੂਦ ਕੋਈ ਇੱਕ ਪਾਰਟੀ ਉਹਨੂੰ ਵਿਨਿੰਗ ਪਰਸੈਂਟੇਜ ਦੇ ਵਿੱਚ ਕਨਵਰਟ ਨਹੀਂ ਕਰ ਪਾਈ, ਤੇ ਜਿਹੜੀ ਪਾਰਟੀ ਇੱਕ ਸਟੇਟ ਦੇ ਵਿੱਚ ਚੌਥਾ ਹਿੱਸਾ ਵੋਟਾਂ ਲੈ ਲੈਂਦੀ ਆ ਪਰ ਸੀਟਾਂ ਉਹਨਾਂ ਨੂੰ ਮਿਲਦੀਆਂ ਨੇ ਕੁੱਲ 25। ਤਾਂ ਇਹ ਸੀਗੀ ਜੀ ਕਹਾਣੀ ਅੱਜ ਦੇ ਆਪਣੇ ਵੀਡੀਓ ਦੀ, ਤੇ ਇੱਥੇ ਹੀ ਇਹ ਵੀਡੀਓ ਆਪਣਾ ਖਤਮ ਹੁੰਦਾ।